ਦਾ ਰਾਜ ਜ਼ਰੂਰੀ ਆ, ਬਸਪਾ ਦਾ ਰਾਜ ਜ਼ਰੂਰੀ ਆ, ਬਸਪਾ ਦਾ ਰਾਜ ਜ਼ਰੂਰੀ ਆ, ਇਸ ਦੇਸ਼ ਦੀ ਮਜਬੂਰੀ ਆ, ਇਸ ਦੇਸ਼ ਦੀ ਮਜਬੂਰੀ ਆ, ਬਸਪਾ ਦਾ ਰਾਜ ਜ਼ਰੂਰੀ ਆ। ਹਾਂਜੀ ਹਾਂ। ਬਸਪਾ ਦੇ ਆ, ਬਸਪਾ ਦੇ ਰਹਿਣਾ, ਮਾਂ ਪਾਰਟੀ ਦਾ ਮੰਨ ਕੇ ਕਹਿਣਾ, ਮਾਂ ਪਾਰਟੀ ਦਾ ਮੰਨ ਕੇ ਕਹਿਣਾ, ਮਾਂ ਪਾਰਟੀ ਦਾ ਮੰਨ ਕੇ ਕਹਿਣਾ। ਕੰਨ ਖੋਲ ਕੇ ਤੂੰ ਸੁਣ ਲੈ ਹਾਕਮਾ, ਜ਼ੁਲਮ ਤੇਰਾ ਅਸੀਂ ਹੋਰ ਨਹੀਂ ਸਹਿਣਾ। ਅੱਛਾ, ਅਗਵਾਈ ਕੌਣ ਕਰ ਰਿਹਾ ਆ? ਪ੍ਰਧਾਨ ਸਾਹਿਬ avatar singh karimpuri ਜੀ ਅਗਵਾਈ ਕਰੇ ਕਰੀਮਪੁਰੀਆ, ਹੋ ਜੀ ਅਗਵਾਈ ਕਰੇ ਕਰੀਮਪੁਰੀਆ। ਬਸਪਾ ਦਾ ਰਾਜ ਜ਼ਰੂਰੀ ਆ, ਇਸ ਦੇਸ਼ ਦੀ ਮਜਬੂਰੀ ਆ, ਬਸਪਾ ਦਾ ਰਾਜ ਜ਼ਰੂਰੀ ਆ। ਹਾਂਜੀ ਹਾਂ। ਬੂਥ ਲੈਵਲ ਦੀ ਕਰੋ ਤਿਆਰੀ, ਹੁਣ ਆਈ ਬਸਪਾ ਦੀ ਵਾਰੀ, ਬਸਪਾ ਦੀ ਵਾਰੀ, ਹੁਣ ਆਈ ਬਸਪਾ ਦੀ ਵਾਰੀ। ਪੱਕਾ ਮਿਸ਼ਨਰੀ ਉਹੀ ਲੋਕੋ, ਹਾਥੀ ਦੀ ਜੋ ਕਰੂ ਸਵਾਰੀ, ਹਾਥੀ ਦੀ ਜੋ ਕਰੂ ਸਵਾਰੀ, ਹਾਥੀ ਦੀ ਜੋ ਕਰੂ ਸਵਾਰੀ। ਪੱਕਾ ਮਿਸ਼ਨਰੀ ਉਹੀ ਲੋਕੋ, ਹਾਥੀ ਦੀ ਜੋ ਕਰੂ ਸਵਾਰੀ, ਹਾਥੀ ਦੀ ਜੋ ਕਰੂ ਸਵਾਰੀ, ਹਾਥੀ ਦੀ ਜੋ ਕਰੂ ਸਵਾਰੀ। ਹੱਥ ਨੀਲਾ ਝੰਡਾ ਜ਼ਰੂਰੀ ਆ, ਨੀਲਾ ਝੰਡਾ ਜ਼ਰੂਰੀ ਆ, ਬਸਪਾ ਦਾ ਰਾਜ ਜ਼ਰੂਰੀ ਆ, ਇਸ ਦੇਸ਼ ਦੀ ਮਜਬੂਰੀ ਆ। ਹਾਂਜੀ ਹਾਂ। ਗੰਦਾ ਸਿਸਟਮ ਸਾਫ਼ ਕਰ ਦਿਓ, ਦੁਸ਼ਮਣ ਨੂੰ ਤੁਸੀਂ ਰਾਖ ਕਰ ਦਿਓ, ਰਾਖ ਕਰ ਦਿਓ ਦੁਸ਼ਮਣ ਗੰਦਲਾ ਸਿਸਟਮ ਸਾਫ਼ ਕਰ ਦਿਓ, ਦੁਸ਼ਮਣ ਨੂੰ ਤੁਸੀਂ ਰਾਖ ਕਰ ਦਿਓ। ਦੁਸ਼ਮਣ ਨੂੰ ਤੁਸੀਂ ਰਾਖ ਕਰ ਦਿਓ, ਦੁਸ਼ਮਣ ਨੂੰ ਤੁਸੀਂ ਰਾਖ ਕਰ ਦਿਓ। ਬਸਪਾ ਦੀ ਬੁੱਕਲ ਵਿੱਚ ਆ ਕੇ ਗਿਲੇ ਸ਼ਿਕਵੇ ਸਭ ਮਾਫ ਕਰ ਦਿਓ। ਸਭ ਮਾਫ ਕਰ ਦਿਓ, ਸਭ ਮਾਫ ਕਰ ਦਿਓ। ਅਗਵਾਈ ਕਰੇ ਕਰੀਮਪੁਰੀਆ, ਅਗਵਾਈ ਕਰੇ ਕਰੀਮਪੁਰੀਆ, ਬਸਪਾ ਦਾ ਰਾਜ ਜ਼ਰੂਰੀ ਆ, ਇਸ ਦੇਸ਼ ਦੀ ਮਜਬੂਰੀ ਆ, ਇਸ ਦੇਸ਼ ਦੀ ਮਜਬੂਰੀ ਆ। ਹਾਂਜੀ ਹਾਂ। ਸਾਰੇ ਰਲ ਕੇ ਆਪਣਾ ਫਰਜ਼ ਨਿਭਾ ਦਿਓ। ਕੁਝ ਲੋਕਾਂ ਨੂੰ ਜਗਾਉਣ ਦਾ ਕੰਮ ਮੈਂ ਕਰਦੀ ਆ ਤੇ ਕੁਝ ਲੋਕਾਂ ਨੂੰ ਤੁਸੀਂ ਜਗਾ ਦਿਓ। ਜੈ ਭੀਮ।
Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ। ਮਿਊਜ਼ਿਕ ਦੀ ਆਵਾਜ਼ ਘੱਟ ਕਰ ਦੋ, ਚੰਗੀ ਗੱਲ ਆ। ਮੈਂ ਫਾਸਟ ਕਰਤੀ ਇੱਕਦਮ। Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਵਾਰੀ ਕੌਮ ਤੋਂ ਚੜ੍ਹਦੀ ਜਵਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਵਾਰੀ ਕੌਮ ਤੋਂ ਚੜ੍ਹਦੀ ਜਵਾਨੀ, ਐਵੇਂ ਨੀ ਲੋਕੀ ਯਾਦ ਕਰਦੇ। ਉਹ ਇੱਕ ਇੱਕ ਬੋਲ ਤੇਰਾ ਸਵਾ ਸਵਾ ਲੱਖ ਦਾ, ਸਵਾ ਸਵਾ ਲੱਖ ਦਾ, ਸਵਾ ਸਵਾ ਲੱਖ ਦਾ। ਉਹ ਇੱਕ ਇੱਕ ਬੋਲ ਤੇਰਾ ਸਵਾ ਸਵਾ ਲੱਖ ਦਾ, ਰਾਜ ਭਾਗ ਬਸਤੀ ਇਸ਼ਾਰਾ ਤੇਰੀ ਅੱਖ ਦਾ। ਮਨੂਵਾਦ ਨੂੰ ਬਣਾਈ ਸਤਨਾਮੀ, ਐਵੇਂ ਨੀ ਲੋਕੀ ਯਾਦ ਕਰਦੇ।
Kanshi Ram ਤੇਰੀ ਧੰਨ ਕੁਰਬਾਨੀ, ਐਵੇਂ ਨੀ ਲੋਕੀ ਯਾਦ ਕਰਦੇ।
Kanshi Ram ਤੇਰੀ ਧੰਨ ਕੁਰਬਾਨੀ,
ਐਵੇਂ ਨੀ ਲੋਕੀ ਯਾਦ ਕਰਦੇ।
ਸੋ ਜੈ ਭੀਮ, ਜੈ ਭਾਰਤ। ਮੈਂ ਤੁਹਾਡੀ ਆਪਣੀ ਸਿੰਗਰ ਪ੍ਰਿਆ ਬੰਗਾ। ਜਿੱਦਾਂ ਕਿ ਤੁਸੀਂ ਸਾਰੇ ਜਣੇ ਜਾਣਦੇ ਆ ਕਿ ਅੱਜ Phillaur ਦੇ ਵਿਖੇ ਤਖਤ ਬਦਲ ਦਿਓ, ਤਾਜ ਬਦਲ ਦਿਓ ਜਿਹੜੀ ਰੈਲੀ ਆ, ਸਾਹਿਬ ਸ਼੍ਰੀ Kanshi Ram ਜੀ ਦੇ ਪ੍ਰੀਨਿਰਵਾਣ ਦਿਵਸ ਦੇ ਮੌਕੇ ਬਹੁਤ ਵੱਡਾ ਇਕੱਠ ਹੋਇਆ। ਲੱਖਾਂ ਦੀ ਤਾਦਾਦ ਦੇ ਵਿੱਚ ਇੱਥੇ ਜਿਹੜੇ ਆ ਬਾਹੁਜਨ ਸਮਾਜ ਦੇ ਲੋਕ ਜਿਹੜੇ ਆ ਪਹੁੰਚੇ ਹੋਏ ਆ। ਸੋ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਮੈਂ ਸਾਰੀ ਮੀਡੀਆ ਦਾ। ਔਰ ਅਸੀਂ ਵੀ ਜਿਹੜਾ ਹੈ ਆਪਣੇ ਮਿਸ਼ਨਰੀ ਗੀਤਾਂ ਰਾਹੀਂ ਹਾਜ਼ਰੀ ਲਗਾਉਣੀ ਆ। ਤੁਸੀਂ ਦੇਖ ਸਕਦੇ ਮੇਰੇ ਪਿੱਛੇ bahujan samaj party ਦੀ ਸਮੁੱਚੀ ਜਿਹੜੀ ਲੀਡਰਸ਼ਿਪ ਆ, ਕਿਉਂਕਿ ਖਾਸ ਕਰਕੇ Phillaur ਨੂੰ ਇਸ ਕਰਕੇ ਚੁਣਿਆ ਗਿਆ ਰੈਲੀ ਦੇ ਲਈ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿਛਲੇ ਦਿਨੀ ਸ਼੍ਰੀ ਗੁਰੂ ਰਵਿਦਾਸ ਗੁਰੂ ਘਰ ਧੁਲੇਤੇ ਵਿਖੇ ਜੋ ਕੁਝ ਵੀ ਹੋਇਆ ਆ, ਔਰ ਬਸਪਾ ਦੀ ਸਮੁੱਚੀ ਲੀਡਰਸ਼ਿਪ ਦੇ ਸਹਿਯੋਗ ਦੇ ਨਾਲ ਤੁਹਾਡੇ ਸਾਰੇ ਜਿੰਨੇ ਬਾਹੁਜਨ ਸਮਾਜ ਨੂੰ ਪਿਆਰ ਕਰਨ ਵਾਲੇ ਲੋਕ ਆ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਪੈਰੋਕਾਰ, ਬਾਬਾ ਸਾਹਿਬ ਜੀ ਦੇ ਪੈਰੋਕਾਰਾਂ ਨੇ ਇਕੱਠੇ ਹੋ ਕੇ ਉਹ ਮੋਰਚਾ ਜਿਹੜਾ ਆ ਫਤਿਹ ਕੀਤਾ ਆ। ਸੋ ਅੱਜ ਸਾਹਿਬ kanshi ram ਜੀ ਦੇ ਪ੍ਰੀਨਿਰਵਾਣ ਦਿਵਸ ਤੇ ਮੈਂ ਸਾਰੇ ਮੀਡੀਆ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਹੜੇ ਪਹੁੰਚੇ ਆ, ਤੇ ਸਾਹਿਬ kanshi ram ਜੀ ਦੇ ਪ੍ਰੀਨਿਰਵਾਣ ਦਿਵਸ ਤੇ ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦੇ ਆ।
ਬਾਬਾ ਸਾਹਿਬ ਅੰਬੇਡਕਰ ਸਾਹਿਬ ਤੋਂ ਬਾਅਦ ਜਦੋਂ ਇਹ ਮੂਵਮੈਂਟ ਨੂੰ ਅੱਗੇ ਲੈ ਕੇ ਗਏ ਤੇ ਬਾਬਾ ਸਾਹਿਬ ਜੀ ਨੇ ਵੀ ਇਹ ਗੱਲ ਕਹੀ ਸੀਗੀ ਵੀ ਆਪਣੇ ਦਿਲਾਂ ਤੇ ਲਿਖ ਲਓ, ਆਪਣੇ ਦੀਵਾਰਾਂ ਤੇ ਲਿਖ ਲਓ, ਆਪਣੀਆਂ ਝੁੱਗੀਆਂ ਤੇ ਲਿਖ ਲਓ। ਨਾ ਸਾਡੇ ਕੋਲ ਉਸ ਵੇਲੇ ਝੁੱਗੀਆਂ ਸੀਗੀਆਂ, ਨਾ ਸਾਡੇ ਕੋਲ ਦੀਵਾਰਾਂ ਸੀਗੀਆਂ, ਨਾ ਸਾਡੇ ਕੋਲ ਉਸ ਟਾਈਮ ਤੇ ਦਿਲ ਸੀਗੇ। ਅੱਜ ਸਾਡੇ ਕੋਲ ਦੀਵਾਰਾਂ ਵੀ ਆ, ਅੱਜ ਸਾਡੇ ਕੋਲ ਦਿਲ ਵੀ ਆ, ਅੱਜ ਸਾਡੇ ਕੋਲ ਦਿਮਾਗ ਵੀ ਆ। ਇਹ ਰੈਲੀ ਇਸ ਕਰਕੇ ਰੱਖੀ ਗਈ ਆ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਣ ਲਈ ਵੀ ਜਿਹੜਾ ਵੱਖ-ਵੱਖ
ਜਨਰਲ ਸੈਕਟਰੀ ਸਰਦਾਰ
ਜੈ ਭੀਮ, ਜੈ ਭਾਰਤ। ਅੱਜ ਹਲਕਾ Phillaur ਦੇ ਵਿੱਚ bahujan samaj party ਦੇ ਮਹਾਨਾਇਕ ਸਾਹਿਬ ਸ਼੍ਰੀ kanshi ram ਜੀ ਦਾ 19ਵਾਂ ਮਹਾਪਰਿਨਿਰਵਾਣ ਦਿਵਸ ਮਨਾ ਰਹੇ ਹਾਂ ਤੇ ਬਹੁਤ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚੋਂ ਇੱਥੇ ਇੱਕ ਜਨ ਸੈਲਾਬ ਦੇ ਰੂਪ ਦੇ ਵਿੱਚ ਆਈ ਹੈ ਔਰ ਬਹੁਤ ਹੀ ਵੱਡੀ ਗਿਣਤੀ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਵੀ ਇੱਥੇ ਪਹੁੰਚੀਆਂ। ਤੇ ਮੈਂ ਹਲਕਾ ਇੰਚਾਰਜ ਲੇਡੀ ਵਿੰਗ ਹੋਣ ਦੇ ਨਾਤੇ ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸਾਹਿਬ ਸ਼੍ਰੀ kanshi ram ਜੀ, ਜਿਨ੍ਹਾਂ ਨੇ ਸਾਨੂੰ ਰਾਜ ਭਾਗ ਦੀ ਚਿਣਕ ਲਗਾਈ ਔਰ ਉਹਨਾਂ ਨੇ ਸਾਨੂੰ ਝੁੱਗੀਆਂ ਤੋਂ ਉੱਠ ਕੇ ਰਾਜ ਭਾਗ ਤੱਕ ਦਾ ਸਫ਼ਰ ਜਿਹੜਾ ਤੈਅ ਕਰਨ ਦਾ ਮੌਕਾ ਦਿੱਤਾ। ਤੋਂ ਅੱਜ ਅਸੀਂ ਉਹਨਾਂ ਨੂੰ ਨਿੱਘੀ ਸ਼ਰਧਾਂਜਲੀ ਭੇਟ ਕਰਦੇ ਹਾਂ। ਜੈ ਭੀਮ, ਜੈ ਭਾਰਤ, bahujan samaj party ਜਿੰਦਾਬਾਦ, ਸਾਹਿਬ ਸ਼੍ਰੀ kanshi ram ਜੀ ਅਮਰ ਰਹੇ।
bahujan samaj party ਵੱਲੋਂ ਅੱਜ ਸਾਹਿਬ ਸ਼੍ਰੀ kanshi ram ਜੀ ਦੇ ਪ੍ਰੀਨਿਰਵਾਣ ਦਿਵਸ ਤੇ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਤਖਤ ਬਦਲ ਦਿਓ, ਤਾਜ ਬਦਲ ਦਿਓ ਸੂਬਾ ਪੱਧਰ ਦੀ ਰੈਲੀ ਕੀਤੀ ਗਈ। ਲੱਖਾਂ ਦੀ ਸੰਖਿਆ ਵਿੱਚ ਹਾਜ਼ਰੀ ਇਹ ਦਰਸਾਉਂਦੀ ਹੈ। ਪੰਡਾਲ ਤੋਂ 2-3 ਗੁਣਾ ਲੋਕ, 4 ਗੁਣਾ ਬਾਹਰ ਹੀ, ਕਈ ਗੱਡੀਆਂ ਹਲੇ ਨਾਕਿਆਂ ਤੇ। ਤੋਂ ਐਡਾ ਵੱਡਾ ਜਨ ਸੈਲਾਬ ਜਿਹੜਾ ਉਮੜਿਆ ਤਖਤ ਬਦਲ ਦਿਓ, ਤਾਜ ਬਦਲ ਦਿਓ ਅੱਜ ਦੀ ਇਸ ਰੈਲੀ ਦੇ ਵਿੱਚ, ਇਹ ਜਿੱਥੇ ਆਪਣੇ ਮਹਾਨ ਮਸੀਹਾ ਰਹਿਬਰ ਸਾਹਿਬ Kanshi Ram ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਆਇਆ, ਉੱਥੇ ਇਹ ਸੰਕਲਪ ਲੈਣ ਲਈ ਵੀ ਆਇਆ ਕਿ 2027 ਦਾ ਸੱਤਾ ਪਰਿਵਰਤਨ bahujan samaj party ਕਰੂਗੀ, ਕਿਉਂਕਿ ਜਿਹੜੀ ਮੌਜੂਦਾ ਪੰਜਾਬ ਦੀ ਆਮ ਪਾਰਟੀ ਦੀ ਸਰਕਾਰ ਹੈ, ਇਹ ਤਿੰਨਾਂ ਪਾਰਟੀਆਂ ਦੇ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ, ਭ੍ਰਿਸ਼ਟ ਅਤੇ ਐਂਟੀ ਸੋਸ਼ਲ, ਕਿਉਂਕਿ ਤੁਸੀਂ ਦੇਖਦੇ ਕਿੰਨਿਆਂ ਤੇ ਕਿਹੜੇ ਕਿਹੜੇ ਮੁਕੱਦਮੇ ਔਰ ਉਹ ਅਜੇ ਤੱਕ ਵੀ ਪਾਰਟੀ ਦੇ ਅੰਦਰ ਕੰਮ ਕਰ ਰਹੇ। ਤੋ ਇਹ ਕਰਪਟ ਔਰ ਕ੍ਰਿਮੀਨਲ ਲੋਕਾਂ ਦੀ ਪਾਰਟੀ ਨੇ 3.5 ਸਾਲ ਚ ਪੰਜਾਬ ਨੂੰ ਉਦਾਂ ਹੀ ਬਰਬਾਦ ਕੀਤਾ ਜਿੱਦਾਂ ਕਾਂਗਰਸ, ਅਕਾਲੀ ਔਰ ਭਾਜਪਾ ਨੇ ਪੰਜਾਬ ਨੂੰ ਉਜਾੜਨ ਚ ਕੋਈ ਕਮੀ ਨਹੀਂ ਛੱਡੀ, ਬਰਬਾਦ ਕਰਨ ਚ ਕੋਈ ਕਮੀ ਨਹੀਂ ਛੱਡੀ। ਅਸੀਂ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਆ, ਉਹਦੇ ਬਹੁਤ ਸਾਰਥਕ ਨਤੀਜੇ ਆ ਰਹੇ ਆ। ਪੰਜਾਬ ਦਾ ਕਿਸਾਨ ਵੀ, ਪੰਜਾਬ ਦੀਆਂ ਘੱਟ ਗਿਣਤੀਆਂ ਵੀ, ਪੰਜਾਬ ਦਾ ਕਰਮਚਾਰੀ ਵੀ, ਵਪਾਰੀ ਵੀ, ਦਲਿਤ ਵੀ, ਪਛੜਾ ਵੀ, ਪੀੜਤ ਲੋਕ ਵੀ, ਸਾਰੇ bahujan samaj party ਦੀ ਪੰਜਾਬ ਸੰਭਾਲੋ ਮੁਹਿੰਮ ਦਾ ਹਿੱਸਾ ਬੜੀ ਗਿਣਤੀ 'ਚ ਬਣਨਾ ਸ਼ੁਰੂ ਹੋ ਗਏ ਆ ਔਰ ਉਹਦਾ ਹੀ ਨਤੀਜਾ ਕਿ ਅੱਜ ਲੱਖਾਂ ਦੀ ਗਿਣਤੀ 'ਚ ਇੱਥੇ ਜਿਹੜਾ punjabi ਉਹਨਾਂ ਦਾ ਜਨ ਸੈਲਾਬ ਇੱਕ ਉਮੜਿਆ। ਤਾਂ ਮੈਂ ਉਹਨਾਂ ਦਾ, ਪੰਜਾਬੀਆਂ ਦਾ ਧੰਨਵਾਦ ਵੀ ਕਰਦਾ ਔਰ ਮੈਂ ਭਰੋਸਾ ਵੀ ਦਿੰਦਾ ਕਿ ਆਓ, ਤੁਸੀਂ 78 ਸਾਲ ਕਾਂਗਰਸ, ਅਕਾਲੀ, ਭਾਜਪਾ ਔਰ ਆਪ ਨੂੰ ਮੌਕਾ ਬਾਰ-ਬਾਰ ਦੇ ਕੇ ਦੇਖ ਲਿਆ, ਤਾਂ ਪੰਜਾਬ ਨੂੰ ਉਜਾੜਨ ਤੋਂ ਸਿਵਾਏ, ਭ੍ਰਿਸ਼ਟਾਚਾਰ ਤੋਂ ਸਿਵਾਏ, ਬੇਰੁਜ਼ਗਾਰੀ ਤੋਂ ਸਿਵਾਏ ਕੁਝ ਨਹੀਂ ਮਿਲਿਆ। BSP ਨੂੰ ਮੌਕਾ ਦਿਓ, ਅਸੀਂ ਬੇਰੁਜ਼ਗਾਰੀ ਨਾਲ ਨਿਪਟਾਂਗੇ, ਅਸੀਂ ਪੰਜਾਬ ਚੋਂ ਨਸ਼ਿਆਂ ਦਾ ਜੜ੍ਹ ਤੋਂ ਖਾਤਮਾ ਕਰਾਂਗੇ, ਅਸੀਂ ਪੰਜਾਬ ਦੇ ਕਿਰਤੀ, ਮਨਰੇਗਾ ਮਜ਼ਦੂਰ, ਕਾਮੇ, ਕਿਸਾਨ, ਅਸੀਂ ਸਾਰੇ ਵਰਗਾਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਕਾਰੋਬਾਰੀਆਂ ਦੇ ਹਿੱਤਾਂ ਦੀ ਰਾਖੀ ਕਰਨ ਵਾਲੀ, ਗੈਂਗਸਟਰਵਾਦ ਦੇ ਖਾਤਮੇ ਦੀ ਸਰਕਾਰ bahujan samaj party ਪੰਜਾਬ ਨੂੰ ਦੇਵੇਗੀ। ਇੱਕ ਮੌਕਾ punjabi ਬਸਪਾ ਨੂੰ ਦਿਓ। ਪੰਜਾਬ ਦਾ ਸੰਕਲਪ, ਬਸਪਾ ਹੀ ਵਿਕਲਪ।
ਚੀਫ ਜਸਟਿਸ ਤੇ ਹਮਲਾ ਹੋਇਆ, ਉਹਦੇ ਬਾਰੇ ਕੀ ਕਹੋਗੇ?
ਦੇਖੋ, ਜਿਹੜਾ ਚੀਫ ਜਸਟਿਸ ਤੇ ਹਮਲਾ ਹੋਇਆ, ਇਹ ਵਿਵਸਥਾ ਦੀ ਕਰੂਅਲਟੀ ਦਾ ਕਰੈਕਟਰ ਹੈ। ਇਸ ਵਿਵਸਥਾ ਦਾ ਕਰੈਕਟਰ ਜਿਹੜਾ ਉਹ ਕਰੂਅਲਟੀ ਹੈ, ਹਿਊਮੈਨਿਟੀ ਨਹੀਂ ਹੈ। ਇਸ ਕਰਕੇ ਸਮੇਂ-ਸਮੇਂ ਤੇ ਚਾਹੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਸਮਾਂ ਹੋਵੇ, ਚਾਹੇ ਸਾਹਿਬ Kanshi Ram ਜੀ ਦਾ ਸਮਾਂ ਹੋਵੇ, ਚਾਹੇ ਬੁੱਧ ਦਾ ਸਮਾਂ ਹੋਵੇ, ਚਾਹੇ ਗੁਰੂ ਗੋਬਿੰਦ ਸਿੰਘ ਦਾ ਸਮਾਂ ਹੋਵੇ, ਚਾਹੇ ਅੱਜ ਦਾ ਸਮਾਂ ਹੋਵੇ, ਇਹ ਕਰੂਅਲਟੀ, ਨਫ਼ਰਤ, ਜ਼ੁਲਮ ਇਹਦਾ ਕਰੈਕਟਰ ਹੈ। ਤੋ ਇਸ ਕਰਕੇ ਇਹ ਵਿਵਸਥਾ ਬਦਲਣੇ ਲਈ ਹੀ ਅਸੀਂ ਤਖਤ ਬਦਲ ਦਿਓ, ਤਾਜ ਬਦਲ ਦਿਓ ਰੈਲੀ ਕੀਤੀ ਹੈ। ਪੋਲੀਟੀਕਲ ਯੂਨਿਟੀ ਤੋਂ ਬਿਨਾਂ ਪੋਲੀਟੀਕਲੀ ਯੂਨਾਈਟ ਹੋਣ ਤੋਂ ਬਿਨਾਂ ਜਿੰਨੇ ਵੀ ਪੀੜਤ ਲੋਕ ਆ, ਦੁਖੀ ਲੋਕ ਆ, ਚਾਹੇ ਉਹ ਕਿਸੇ ਵਰਗ, ਕਿਸੇ ਧਰਮ ਦੇ ਆ, ਸਭ ਨੂੰ ਸਾਡਾ ਸੱਦਾ ਕਿ bahujan samaj party ਦੀ ਪੰਜਾਬ ਸੰਭਾਲੋ ਮੁਹਿੰਮ ਦੇ ਤਹਿਤ ਆਪਾਂ ਯੂਨਾਈਟ ਹੋਈਏ ਔਰ 2027 ਦੀ ਸੱਤਾ ਹਾਸਲ ਕਰਕੇ ਅਸੀਂ ਪੰਜਾਬ, ਸਿਹਤਮੰਦ ਪੰਜਾਬ ਦਾ ਨਿਰਮਾਣ ਕਰੀਏ, ਅਸੀਂ ਪੰਜਾਬੀਆਂ ਦੀ ਤਕਦੀਰ ਔਰ ਤਸਵੀਰ ਬਦਲੀਏ।
ਬਸਪਾ ਤਰਨਤਾਰਨ ਵਿਧਾਨ ਸਭਾ ਜਿਹੜੀ ਇਲੈਕਸ਼ਨ ਹੋ ਰਹੀ ਹੈ, ਲੜੂਗੀ?
ਇਹ ਤਾਂ ਹਜੇ ਅਸੀਂ ਮੀਟਿੰਗ ਸਟੇਟ ਦੀ ਕਰਕੇ, ਫਿਰ ਪਾਰਟੀ ਹਾਈ ਕਮਾਂਡ ਨਾਲ ਡਿਸਕਸ ਕਰਕੇ ਫਿਰ ਫੈਸਲਾ।
27 ਦੇ ਵਿੱਚ ਡਾਕਟਰ avatar singh karimpuri ਹੋ ਸਕਦੇ ਜੀ Phillaur ਤੋਂ ਉਮੀਦਵਾਰ?
ਦੇਖੋ, ਪਾਰਟੀ ਦੇ ਉਮੀਦਵਾਰਾਂ ਦੀ ਅੱਜ ਕੋਈ ਡਿਸਕਸ਼ਨ ਹੈ ਹੀ ਨਹੀਂ।
ਬਿਗਲ ਤਾਂ ਵਜਾਤਾ ਜੀ।
ਔਰ ਮੈਂ ਤਾਂ ਪੰਜਾਬ ਦਾ ਪ੍ਰਧਾਨ ਆ, ਮੈਂ ਤਾਂ ਲੜਾਉਣੀ ਆ ਇਲੈਕਸ਼ਨ, ਠੀਕ ਹੈ ਨਾ? ਪ੍ਰਧਾਨ ਨੇ ਤਾਂ ਨੈਸ਼ਨਲ ਪ੍ਰੈਜ਼ੀਡੈਂਟ ਜੋ ਕਹੇ ਉਹ ਕਰਨਾ ਹੁੰਦਾ ਔਰ ਸਾਡਾ ਨੈਸ਼ਨਲ ਪ੍ਰੈਜ਼ੀਡੈਂਟ, ਸਟੇਟ ਪ੍ਰੈਜ਼ੀਡੈਂਟ ਨੇ ਇਲੈਕਸ਼ਨ ਲੜਨਾ ਜਾਂ ਨਹੀਂ ਲੜਨਾ, ਇਹ ਫੈਸਲਾ ਨੈਸ਼ਨਲ ਪ੍ਰੈਜ਼ੀਡੈਂਟ ਨੇ ਕਰਨਾ ਹੁੰਦਾ। ਅਸੀਂ ਸੀਟ ਨਹੀਂ, ਸਟੇਟ ਤਿਆਰ ਕਰ ਰਹੇ, ਲੇਕਿਨ ਅਸੀਂ ਇਹ ਜ਼ਰੂਰ ਚਾਹੁੰਦੇ ਹਾਂ ਕਿ ਜਿੱਥੇ ਬਾਕੀ ਸਟੇਟ ਜਿੱਤ ਕੇ ਭੈਣ ਜੀ ਦੀ ਝੋਲੀ ਪਾਣਾ, ਸਾਡੇ Phillaur ਦੇ ਯੋਧੇ ਵਰਕਰ ਜਿਹੜੇ ਆ, ਉਹ 27 ਦੀ ਇਲੈਕਸ਼ਨ ਜਿੱਤ ਕੇ ਉਹ ਵੀ ਭੈਣ ਜੀ ਦੀ ਝੋਲੀ 'ਚ ਪਾਣ।
ਸਰ, ਅੱਜ ਦੂਸਰੀ ਪਾਰਟੀ ਦੇ ਵਿੱਚ ਅਤਿਆਚਾਰ ਵੱਧਦਾ ਸੀਗਾ, ਇਸੇ ਪਾਰਟੀ ਹੁਣ ਜਿਹੜੀ ਮੌਜੂਦਾ ਪਾਰਟੀ ਦੇ ਵਿੱਚ ਸਰਕਾਰ ਦੇ ਵਿੱਚ ਅਤਿਆਚਾਰ, ਇਹਦੇ ਬਾਰੇ ਕੀ ਕਹੋਗੇ? ਜੇ ਤੁਹਾਡਾ ਧੁਲੇਤਾ ਦਾ ਤੁਸੀਂ ਬਾਰ-ਬਾਰ ਜ਼ਿਕਰ ਕਰ ਰਹੇ ਹੋ, ਉੱਥੇ ਤੁਹਾਡੇ ਵਿਰੋਧੀ ਕਹਿ ਰਹੇ ਕਿ ਅਸੀਂ ਉਸ ਧੁਲੇਤੇ ਨੂੰ ਅਸੀਂ ਮਤਲਬ ਬਹਾਲ ਕੀਤਾ ਗੁਰੂ ਘਰ।
ਦੇਖੋ, BSP ਜਿਹੜੀ ਆ, ਮੇਰੇ ਵੀ ਸਾਥੀ ਮੈਨੂੰ ਦੱਸਿਆ ਜਦੋਂ ਕਿ ਉਹਨੀ ਮਤਾ, ਹੁਣ ਸਰਕਾਰ ਨੇ ਕਿਹਾ ਵੀ ਅਸੀਂ ਮਤਾ ਪਾ ਦਿਆਂਗੇ। ਮੈਂ ਉਹਨਾਂ ਨੂੰ ਦੱਸਿਆ ਕਿ ਸਾਡਾ ਕੰਮ ਸਰਕਾਰ ਨੂੰ ਲੰਮੀ ਪਾਉਣ ਦਾ, ਅਸੀਂ ਸਰਕਾਰ ਲੰਮੀ ਪਾਤੀ ਤੇ ਅੱਗੇ ਫਿਰ ਸਰਕਾਰ ਦਾ ਕੰਮ ਆ ਲੰਮੀ ਪੈ ਕੇ ਮਤੇ ਪਾਉਣ ਦਾ। ਤੇ ਲੰਮੀ ਅਸੀਂ ਤਾਂ ਸਰਕਾਰ ਤੋਂ ਮਤਾ ਹੀ ਤਾਂ ਪਾਉਣਾ ਸੀ। ਸਰਕਾਰ ਕਹਿੰਦੀ ਸੀ ਅਸੀਂ ਪਾਣਾ ਨਹੀਂ, ਇੱਕ ਮਹੀਨਾ ਇਹ ਜਦੋਜਹਿਦ ਚੱਲਦੀ ਰਹੀ। ਅਸੀਂ ਕਹਿੰਦੇ ਸੀ ਮਤਾ ਪਾਓ, ਜਿਹੜਾ ਤੁਸੀਂ ਗਲਤ ਮਤਾ ਪਾਇਆ ਉਹਨੂੰ ਸਹੀ ਕਰੋ। ਸਰਕਾਰ ਦੇ ਅੰਦਰ ਆਕੜ ਸੀ, ਹੰਕਾਰ ਸੀ, ਸੱਤਾ ਦਾ ਪਾਗਲਪਨ ਸੀ ਤੇ ਉਹ ਪਾਗਲਪਨ ਇੱਕ ਮਹੀਨਾ ਲਾ ਕੇ ਅਸੀਂ ਦਰੁਸਤ ਕੀਤਾ ਤੇ ਸਰਕਾਰ ਲੰਮੀ ਪੈ ਗਈ, ਮਤਾ ਗੁਰੂ ਘਰ ਦੇ ਹੱਕ 'ਚ ਪੈ ਗਿਆ। ਮੈਂ ਕਿਹਾ ਨਾ ਕਿ ਸਾਡੀ ਲੜਾਈ ਮਾਲਕ ਨਾਲ ਆ, ਗੁਲਾਮਾਂ ਨਾਲ।
Thank you.
Sir, ਅੱਜ ਦਾ ਜਿਹੜਾ ਯੂਥ ਮੌਜੂਦਾ ਸਰਕਾਰਾਂ ਤੋਂ ਅੱਕਿਆ ਹੋਇਆ, ਉਹ ਅੱਜ ਮਹਾਰੈਲੀ ਦੇ ਵਿੱਚ ਪਹੁੰਚ ਕੇ ਉਹਨਾਂ ਨੇ BSP ਵੀ ਜੁਆਇਨ ਕੀਤੀ ਤੇ ਸਾਹਿਬ ਦੇ ਪੂਰਨਿਆਂ ਤੇ ਚੱਲਣ ਦਾ ਮਤਲਬ ਨਿਸ਼ਚਾ ਕੀਤਾ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਨੌਜਵਾਨਾਂ ਨੂੰ ਸੱਦਾ ਦਿੱਤਾ। ਪੰਜਾਬ 'ਚ 22.5 ਲੱਖ ਨੌਜਵਾਨ ਜਿਹੜੇ ਬੇਰੁਜ਼ਗਾਰ ਦਫ਼ਤਰਾਂ ਦੇ ਵਿੱਚ ਜਿਨ੍ਹਾਂ ਦੇ ਨਾਮ ਦਰਜ ਹੋਏ ਔਰ 1979 'ਚ ਆਖਰੀ ਵਾਰੀ ਬੇਰੁਜ਼ਗਾਰੀ ਭੱਤੇ ਨੂੰ ਰਿਵਿਊ ਕੀਤਾ ਸੀ ਸਰਕਾਰ ਨੇ। 46 ਸਾਲ ਹੋ ਗਏ, ਕਦੀ ਰਿਵਿਊ ਹੀ ਨਹੀਂ ਕੀਤਾ। ਨਾ ਬੇਰੁਜ਼ਗਾਰਾਂ ਦਾ ਬੇਰੁਜ਼ਗਾਰੀ ਭੱਤਾ ਰਿਵਿਊ ਕੀਤਾ, ਨਾ ਉਹਨਾਂ ਨੂੰ ਕਦੀ ਨੌਕਰੀ ਦੇਣ ਲਈ ਕੋਈ ਪਾਲਿਸੀ ਬਣਾਈ। ਤਾਂ ਬੇਰੁਜ਼ਗਾਰ ਨੌਜਵਾਨਾਂ ਨੂੰ ਮੇਰੀ ਬੇਨਤੀ ਆ, ਸੱਦਾ ਆ ਕਿ ਜਦ ਅਸੀਂ ਯੂਪੀ 'ਚ 12.5 ਲੱਖ ਨੂੰ ਥੋੜੇ ਜਿਹੇ ਸਮੇਂ 'ਚ ਨੌਕਰੀਆਂ ਦੇ ਸਕਦੇ ਆ, ਆਓ ਆਪਣੀ ਪੂਰੀ ਤਾਕਤ BSP ਨਾਲ ਜੋੜ ਦਿਓ। ਅਸੀਂ ਪੰਜਾਬ 'ਚ ਵੀ ਤੁਹਾਨੂੰ ਬੇਰੁਜ਼ਗਾਰੀ ਦੇ ਇਸ ਸੰਕਟ ਦੇ ਵਿੱਚੋਂ bahujan samaj party ਕੱਢ ਕੇ ਨੌਜਵਾਨਾਂ ਨੂੰ ਆਪਣੇ ਪੈਰਾਂ ਤੇ ਖੜੇ ਕਰੇਗੀ, ਰੁਜ਼ਗਾਰ ਦੇਵਾਂਗੇ, ਨੌਜਵਾਨਾਂ ਦੀ ਤਕਦੀਰ ਬਦਲਾਂਗੇ, ਨੌਜਵਾਨ ਸੁੱਖ ਦਾ ਸਾਹ ਲੈ ਸਕਣ, ਨੌਜਵਾਨ ਆਤਮ ਨਿਰਭਰ ਜ਼ਿੰਦਗੀ ਜੀ ਸਕਣ, ਨੌਜਵਾਨਾਂ ਲਈ ਮਿਆਰੀ ਐਜੂਕੇਸ਼ਨ ਔਰ ਸਰਵਿਸਿਜ਼ ਇਹ BSP ਪ੍ਰਬੰਧ।
ਜੈ ਭੀਮ, ਜੈ ਭਾਰਤ। BS4 ਬਾਮਸੇਫ ਔਰ bahujan samaj party ਦੇ ਸੰਸਥਾਪਕ ਮਾਨਯਵਰ ਸਾਹਿਬ kanshi ram ਜੀ, ਜਿਨ੍ਹਾਂ ਦਾ ਅੱਜ ਪ੍ਰੀਨਿਰਵਾਣ ਦਿਵਸ ਮਨਾਇਆ ਜਾ ਰਿਹਾ ਹੈ Phillaur ਦੀ ਧਰਤੀ ਵਿੱਚ, ਜਿਹੜਾ ਅੱਜ ਠਾਠਾਂ ਮਾਰਦਾ ਇਕੱਠ ਹੈ Phillaur ਦੀ ਧਰਤੀ ਅੰਦਰ, ਉਹ ਦਰਸਾ ਰਿਹਾ ਕਿ ਸਰਦਾਰ avatar singh karimpuri ਦੀ ਕੀਤੀ ਹੋਈ ਜਿਹੜੀ ਮਿਹਨਤ ਆ, ਉਹ ਆਉਣ ਵਾਲੇ 2027 ਦੇ ਵਿੱਚ ਸਰਕਾਰ ਦਾ ਮੁੱਢ ਬੰਨਣ ਜਾ ਰਹੀ ਹੈ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਦੇ ਦਿਨ ਤੋਂ ਅਪੀਲ ਕਰਦਾ ਹਾਂ, ਉਹ ਇੱਕ ਵਾਰ 2027 ਦੇ ਵਿੱਚ bahujan samaj party ਨੂੰ ਮੌਕਾ ਦੇਣ। ਉਹ ਹਰ ਜ਼ੁਲਮ ਦੇ ਖਿਲਾਫ bahujan samaj party ਲੜ ਰਹੀ ਹੈ। ਉਹ ਆਪਾਂ ਹਰ ਇੱਕ ਨੂੰ ਅਜਮਾਇਆ, 2027 ਦੇ ਵਿੱਚ bahujan samaj party ਸਰਕਾਰ ਬਣਾਓ ਤੇ ਹੀ ਸਾਹਿਬ kanshi ram ਨੂੰ ਸੱਚੀ ਸ਼ਰਧਾਂਜਲੀ ਦੇਵੇਗੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। bahujan samaj party ਵੱਲੋਂ ਜੋ ਤਖਤ ਬਦਲ ਦਿਓ, ਤਾਜ ਬਦਲ ਦਿਓ ਮਹਾ ਰੈਲੀ ਰੱਖੀ ਗਈ ਆ, ਅੱਜ ਉਸ ਰੈਲੀ ਵਿੱਚ ਪਹੁੰਚ ਕੇ ਇੰਨਾ ਦਿਲ ਖੁਸ਼ ਹੋਇਆ ਕਿ ਲੱਗ ਰਿਹਾ ਕਿ 2027 ਦੇ ਵਿੱਚ bahujan samaj party ਦਾ ਰਾਜ ਆ ਰਿਹਾ। ਜਿਸ ਤਰ੍ਹਾਂ ਸਾਹਿਬ ਨੇ ਬਾਮਸੇਫ ਬਣਾਈ ਸੀ, ਉਸ ਤੋਂ ਬਾਅਦ BS4 ਬਣਾਈ, bahujan samaj party ਨੂੰ 84 ਤੋਂ ਬਾਅਦ ਬਣਾ ਕੇ ਅੱਜ ਤੱਕ ਸਾਹਿਬ ਨੇ ਭੈਣ ਜੀ ਨੇ ਸਾਬਤ ਕਰ ਦਿੱਤਾ ਕਿ ਆਪਣੇ ਭਾਰਤ ਦੀ ਤੀਜੇ ਨੰਬਰ ਦੀ ਪਾਰਟੀ bahujan samaj party ਆ। ਔਰ ਮੈਂ ਸਾਡੇ ਨਕੋਦਰ ਦੇ ਅਨਮੋਲ ਹੀਰਾ ਜਗਦੀਸ਼ ਕਲੇਰ ਜੀ, ਉਹਨਾਂ ਦੀ ਵੀ ਬਰਸੀ ਅੱਜ ਹੀ ਆ, ਉਹਨਾਂ ਨੂੰ ਉਹਨਾਂ ਦੇ ਚਰਨਾਂ ਵਿੱਚ ਸ਼ਰਧਾ ਦੇ ਸੁਮਨ ਦੇ ਭੇਟ ਕਰਦਾ ਹੋਇਆ, ਉਹ ਸਾਹਿਬ kanshi ram ਨੂੰ ਕੋਟ ਕੋਟ ਨਮਨ ਕਰਦਾ ਹੋਇਆ, ਤੁਹਾਨੂੰ ਸਾਰਿਆਂ ਨੂੰ ਅੱਜ ਦੇ ਦਿਨ ਦੀ ਬਹੁਤ ਬਹੁਤ ਵਧਾਈ ਹੈ। ਮੈਂ ਐਡਾ ਵੱਡਾ ਕਾਫਲਾ ਲੈ ਕੇ ਪੰਜਾਬ ਦੇ ਵਿੱਚ bahujan samaj party ਦੇ ਯੋਧੇ ਪਹੁੰਚੇ ਆ। ਤੁਹਾਡਾ ਪੱਤਰਕਾਰਾਂ ਦਾ ਬਹੁਤ ਬਹੁਤ ਧੰਨਵਾਦ। ਜੈ
ਤੋ bahujan samaj party ਭਾਰਤੀ ਸੰਵਿਧਾਨ ਦੀ ਮੂਲ ਭਾਵਨਾ ਆਜ਼ਾਦੀ, ਬਰਾਬਰੀ ਔਰ ਭਾਈਚਾਰੇ ਦੇ ਆਧਾਰ ਤੇ ਪੰਜਾਬ ਦੀ ਸੁਸਾਇਟੀ ਦੇ ਹਰ ਸੈਕਸ਼ਨ ਦੇ ਹੱਕ ਅਧਿਕਾਰ ਦੀ ਰਾਖੀ ਕਰਨ ਵਾਲਾ ਰਾਜ ਪ੍ਰਬੰਧ ਤੁਹਾਨੂੰ ਦੇਵੇਗੀ। ਦਲਿਤ ਵੀ, ਪਛੜਾ ਵੀ, ਕਿਸਾਨ ਵੀ, ਸਿੱਖ ਵੀ, ਮੁਸਲਿਮ ਵੀ, ਈਸਾਈ ਵੀ, ਬੋਧੀ ਵੀ ਅੱਜ ਸਾਹਿਬ kanshi ram ਨੂੰ ਸ਼ਰਧਾਂਜਲੀ ਭੇਟ ਕਰਨ ਲਈ ਮੰਚ ਤੇ ਵੀ ਬਾਹੁਜਨ ਸਮਾਜ ਔਰ ਹਰ ਪੰਜਾਬ ਦੇ ਹਰ ਵਰਗ ਦਾ ਲੀਡਰ ਮੰਚ ਤੇ ਬਿਰਾਜਮਾਨ ਹੈ ਔਰ ਤੁਸੀਂ ਵੀ ਸੰਗਤ ਵੀ ਹਾਜ਼ਰ ਹੋ। ਮੈਂ ਤੁਹਾਡਾ ਸਭ ਦਾ ਧੰਨਵਾਦ ਕਰਦਾ। ਮੈਂ ਤੁਹਾਨੂੰ ਬੇਨਤੀ ਕਰਨੀ ਚਾਹੂੰਗਾ ਕਿ ਦੇਸ਼ ਦੇ ਚੀਫ ਜਸਟਿਸ ਦੇ ਉੱਪਰ ਤੁਸੀਂ ਦੇਖਿਆ ਪਿਛਲੇ ਦਿਨੀ ਕਿਸ ਤਰ੍ਹਾਂ ਜੁੱਤਾ ਉਛਾਲਿਆ ਗਿਆ। ਕਿਆ ਕਾਰਨ ਹੈ? ਇਹ ਵਿਵਸਥਾ ਦੇ ਅੰਦਰ ਨਫ਼ਰਤ ਕਿੰਨੀ? ਸੰਵਿਧਾਨ ਸਾਨੂੰ ਭਾਈਚਾਰੇ ਲਈ ਪ੍ਰੇਰਦਾ, ਲੇਕਿਨ ਹੁਕਮਰਾਨ ਜਿਹਨੇ ਸੁਸਾਇਟੀ 'ਚ ਇੰਨੀ ਜ਼ਹਿਰ ਪੈਦਾ ਕਰ ਦਿੱਤੀ ਕਿ ਉਹ ਦੇਸ਼ ਦੇ ਚੀਫ ਜਸਟਿਸ ਨੂੰ, ਸੁਪਰੀਮ ਕੋਰਟ ਦੇ ਮੁੱਖ ਜੱਜ ਨੂੰ ਵੀ, ਜਿਹਨੇ ਪੂਰੇ ਦੇਸ਼ ਨੂੰ ਜਿਸ ਤੋਂ ਨਿਆਂ ਦੀ ਉਮੀਦ ਹੈ, ਜਿਹਨੇ ਸੰਵਿਧਾਨ ਦੀ ਰਾਖੀ ਕਰਨੀ, ਸੰਵਿਧਾਨ ਨੂੰ ਪਰਿਭਾਸ਼ਿਤ ਕਰਨਾ, ਅੱਜ ਇਸ ਦੇਸ਼ ਦੇ ਅੰਦਰ ਇਸ ਦੇਸ਼ ਦਾ ਚੀਫ ਜਸਟਿਸ ਵੀ ਸੁਰੱਖਿਅਤ ਨਹੀਂ। ਇਸੇ ਕਰਕੇ kanshi ram ਸਾਹਿਬ ਨੇ ਜਿਹੜੇ bahujan samaj party ਦੇ ਪੰਜ ਅੰਦੋਲਨ ਦਿੱਤੇ, ਉਹਦੇ ਵਿੱਚ ਸਭ ਤੋਂ ਪਹਿਲਾ ਅੰਦੋਲਨ ਹੈ ਸਟਰਗਲ ਫਾਰ ਸੈਲਫ ਰਿਸਪੈਕਟ, ਅਣਖ ਲਈ ਸੰਘਰਸ਼। ਕਾਂਗਰਸ ਪਾਰਟੀ, ਅਕਾਲੀ, ਬੀਜੇਪੀ, ਆਮ ਪਾਰਟੀ ਕਦੀ ਤੁਹਾਡੇ ਕੋਲ ਨਹੀਂ ਆਣਗੇ ਇਹ ਕਹਿਣ ਕਿ ਤੁਸੀਂ ਅਣਖ ਲਈ ਸੰਘਰਸ਼ ਕਰੋ, ਕਿ ਅਸੀਂ ਅਣਖ ਨਾਲ ਜੀਣਾ। ਲੇਕਿਨ ਸਾਹਿਬ kanshi ram ਨੇ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਇਹ ਅੰਦੋਲਨ ਚਲਾਇਆ, ਕਿਉਂਕਿ ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਕਿੰਨੇ ਸਾਲ ਜੀਂਦੇ ਆ ਇਹਦਾ ਕੋਈ ਅਹਿਮੀਅਤ ਨਹੀਂ, ਕਿੰਨਾ ਗਿਰ ਕੇ ਜੀਂਦੇ ਆ ਜਾਂ ਕਿੰਨਾ ਉੱਠ ਕੇ ਜੀਂਦੇ ਆ ਇਹਦੀ ਅਹਿਮੀਅਤ। ਇਸ ਕਰਕੇ bahujan samaj party ਨੂੰ ਸਮਝਣਾ ਔਰ bahujan samaj party ਦੇ ਪ੍ਰੋਗਰਾਮ ਨੂੰ ਜ਼ਮੀਨੀ ਪੱਧਰ ਤੱਕ ਲੈ ਕੇ ਜਾਣਾ, ਇਹ ਤੁਹਾਡੀ ਔਰ ਸਾਡੀ ਜ਼ਿੰਮੇਵਾਰੀ ਆ। ਪੰਜ ਅੰਦੋਲਨ, ਅਣਖ ਲਈ ਸੰਘਰਸ਼, ਪਿਆਰ ਔਰ ਦਹਿਸ਼ਤ ਦੇ ਵਿਰੁੱਧ ਸੰਘਰਸ਼, ਛੂਆਛਾਤ ਦੇ ਵਿਰੁੱਧ ਸੰਘਰਸ਼, ਭਾਈਚਾਰੇ ਲਈ ਸੰਘਰਸ਼, ਇਹ ਪੰਜ ਅੰਦੋਲਨ ਸਮਾਜਿਕ ਜਿਹੜੇ ਸਾਹਿਬ kanshi ram ਜੀ ਨੇ ਆਪਾਂ ਨੂੰ ਦਿੱਤੇ ਔਰ ਪੰਜ ਆਰਥਿਕ ਅੰਦੋਲਨ ਦਿੱਤੇ, ਕਿਸਾਨ ਮਜ਼ਦੂਰ ਅੰਦੋਲਨ, ਭਾਰਤੀ ਕਿਸਾਨ ਮਜ਼ਦੂਰ ਅੰਦੋਲਨ, ਜਿਸ ਅੰਦੋਲਨ ਦੇ ਤਹਿਤ ਉੱਤਰ ਪ੍ਰਦੇਸ਼ ਦੇ ਵਿੱਚ ਬੇਜ਼ਮੀਨੇ ਕਿਸਾਨਾਂ ਨੂੰ ਜਾਂ ਘੱਟ ਜ਼ਮੀਨਾਂ ਵਾਲੇ ਕਿਸਾਨਾਂ ਨੂੰ ਲੱਖਾਂ ਏਕੜ ਜ਼ਮੀਨ ਦੇ ਮਾਲਕ ਬਣਾਇਆ ਗਿਆ। ਪੰਜਾਬ ਦੀ ਧਰਤੀ ਤੇ ਵੀ 9 ਲੱਖ ਏਕੜ ਜ਼ਮੀਨ ਸਰਕਾਰ ਦੇ ਕੋਲ ਪਈ ਆ ਵਿਹਲੀ। ਤੁਸੀਂ bahujan samaj party ਨੂੰ ਅਸ਼ੀਰਵਾਦ ਦਿਓਗੇ ਤਾਂ ਕਿਸਾਨ ਮਜ਼ਦੂਰ ਅੰਦੋਲਨ ਦੇ ਤਹਿਤ ਬੇਜ਼ਮੀਨੇ, ਘੱਟ ਜ਼ਮੀਨ ਵਾਲੇ ਕਿਸਾਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਊਗੀ ਬਹੁਜਨ ਸਮਾਜ।
ਜ਼ਮੀਨ ਸਰਕਾਰੀ ਹੈ, ਉਹ ਜ਼ਮੀਨ ਹਮਾਰੀ ਹੈ। ਉਹ ਜ਼ਮੀਨ ਸਰਕਾਰੀ ਹੈ।
ਸੰਗਰੂਰ ਜ਼ਿਲ੍ਹੇ 'ਚ ਇੱਕ ਰਾਜੇ ਦੀ ਜ਼ਮੀਨ ਤੋਂ ਹਿੱਸਾ ਮੰਗਿਆ ਬੇਜ਼ਮੀਨੇ ਲੋਕਾਂ ਨੇ। ਪੰਜਾਬ ਦੇ ਮੁੱਖ ਮੰਤਰੀ ਨੇ 1000 ਲੋਕਾਂ ਨੂੰ ਫੜ ਕੇ ਜੇਲ੍ਹ ਦੇ ਵਿੱਚ ਧੱਕਿਆ। bahujan samaj party ਨੇ ਜਾ ਕੇ ਲੜਾਈ ਲੜੀ। ਇੱਥੇ ਸਾਡੀ ਸੰਗਰੂਰ ਦੀ ਟੀਮ ਬੈਠੀ, ਡਾਕਟਰ ਮੱਖਣ ਸਿੰਘ, ਚਮਕੌਰ ਸਿੰਘ, ਸਾਡੇ ਜਲੂਰ ਸਾਹਿਬ, ਇਹ ਸਾਰੇ ਰਾਤ 12 ਵਜੇ ਤੱਕ ਖੜੇ ਰਹੇ ਸਾਰੇ। ਅਸੀਂ ਗਏ ਉੱਥੇ ਧਰਨਾ ਪ੍ਰਦਰਸ਼ਨ, ਡੀਸੀ ਅਧਿਕਾਰੀਆਂ ਨੂੰ ਮਿਲ ਕੇ ਤਾਂ ਜਾ ਕੇ ਰਾਤ ਤੱਕ ਉਹਨਾਂ ਔਰਤਾਂ ਨੂੰ ਰਿਹਾ ਕਰਵਾਇਆ। ਇਹ bahujan samaj party ਨੇ ਕੀਤਾ। ਕਾਂਗਰਸ ਚੁੱਪ ਰਹੀ, ਅਕਾਲੀ ਚੁੱਪ ਰਹੇ, ਬੀਜੇਪੀ ਚੁੱਪ ਰਹੀ।
ਤਾਜ਼ਾ ਤਰੀਨ ਖਬਰਾਂ ਨੂੰ ਦੇਖਣ ਦੇ ਲਈ ਤੁਸੀਂ ਜੁੜੇ ਰਹੋ jan punjabi news ਦੇ ਨਾਲ। Please like, subscribe and share. ਆਵਾਜ਼ ਤੁਹਾਡੀ, ਪਹੁੰਚ ਸਾਡੀ, jan punjabi news.